ਆਹ ਨਿੱਕੀ ਜੀ ਟਿੱਡੀ ਨਾ ਪੂਛ ਫੜੀ ਖੜੀ ਆ, ਇਹਦੇ ਜਮੇ ਨਹੀਂ ਟਿਕਦੀ ਹੈਗੀ, ਨਾਲੇ ਛਿੱਤਰ ਖਾਂਦੀ ਆ ਮਾਂ ਤੋਂ, ਨਾ ਸਾਡੇ ਕੋਲੋਂ ਖਾਂਦੀ ਆ, ਬਿਲਕੁਲ ਨਹੀਂ ਟਿਕਦੀ ਹੈਗੀ ਇਹ। ਸਾਰੀ ਦਿਹਾੜੀ ਟੱਪਦੀ ਫਿਰਦੀ ਆ ਉਹਦੇ ਪਤਾ ਉੱਧਰ ਮੱਝਾਂ ਕਣੀ ਕੀ ਕਰਕੇ ਤੇ ਕੀ ਨਹੀਂ ਕਰਕੇ ਆਈ। ਉਹ ਵੀ ਇਹਦੇ ਨਾਲ ਪੰਗੇ ਲੈਂਦੀ, ਨਾ ਮਾਂ ਨਾਲ ਪੰਗੇ ਲੈਂਦੀ, ਉਹਨੂੰ ਸਤਾਉਂਦੀ ਹੈਗੀ, ਹਟਦੀ ਨਹੀਂ ਹੈਗੀ। ਉਹ ਦੇਖੋ ਫਿਰ ਗਈ ਉੱਧਰ ਟੋਕਰਾ ਕਣੀ, ਜਿਉਂ ਟੋਕਰੇ 'ਚ ਵੜ ਜੂ ਫਿਰ ਨਿਕਲਦੀ ਨਹੀਂ ਹੈਗੀ। ਉਹ ਦੇਖੋ ਹੁਣ ਹਰੇ 'ਚ ਚਲੀ ਗਈ ਆ, ਜਦੋਂ ਹਰਾ ਪਾਵਾਂਗੇ ਬਿਲਕੁਲ ਨਹੀਂ ਪਾਉਂਦੀ, ਸਾਰਾ ਹਰਾ ਖੰਡਾ ਦਿੰਦੀ ਹੈਗੀ। ਉਹ ਦੇਖ, ਦੇਖੋ, ਦੇਖ, ਇਹਦੀ ਮਾਂ ਹਟਾਉਂਦੀ ਹੈ, ਦੇਖੀ, ਆਹ ਦੇਖੀ ਹੁਣ ਕੀ ਕਰੂ। ਆਹ ਦੇਖੋ, ਦੇਖ, ਦੇਖ, ਲੇਟ ਲੈ, ਲੇਟ ਲੈ, ਕਰ ਲੈ ਖਰਾਬ ਸਾਰਾ ਕਰ ਦੇ ਚੰਗਾ ਜਿਹੜਾ ਇਕੱਠਾ ਕੀਤਾ ਗਾ। ਦੇਖੋ ਇਹ ਝਾਕਦੀ ਟਿੱਡੀ ਜੀ। ਉਹ ਦੇਖੋ, ਦੇਖੋ, ਹੁਣ ਉਹਦੇ ਮਗਰ ਭੱਜੂਗੀ, ਹਾਂ ਵੀ ਮੇਰੇ ਨਾਲ ਖੇਡੇ, ਉਹਨੂੰ ਹਟਾਉਂਦੀ ਵੀ ਤੂੰ ਇੱਧਰ ਆ ਜਾ, ਰਹਿਣ ਦੇ, ਵੀ ਮੱਝਾਂ ਨੇ ਖਾਣਾ ਗਾ। ਉਹ ਦੇਖੋ ਹੁਣ ਮੇਰੀ ਗੱਡੀ ਦਾ ਟਾਇਰ ਖੁੱਲ੍ਹਿਆ ਪਿਆ, ਉੱਥੇ ਜਾ ਕੇ ਬਹਿ ਗਈਆਂ ਨੇ, ਉਹਨੂੰ ਖੰਡਾਰ ਲੱਗ ਜਾਂਦੀਆਂ ਨੇ, ਬੜਾ ਸਤਾਨ ਕਰਦੀਆਂ ਨੇ ਇਹ। ਆਹ ਦੇਖ, ਆਹ ਨਿੱਕੀ ਜੀ ਤਾਂ ਬਿਲਕੁਲ ਨਹੀਂ ਮਾਣ ਹੈਗੀ, ਇੰਨੀ ਵੀ ਗਿੱਠਕਦੀ ਹੈਗੀ ਆ। ਦੇਖੋ, ਦੇਖੋ, ਪੂਛ ਫੜ ਲਈ, ਉਹ ਫੜ ਲਈ ਉਹਦੀ ਮਾਂ ਦੀ। ਜਮੀ ਨਹੀਂ ਟਿਕਦੀ। ਆ ਹੁਣ ਟੋਕਰੇ ਚੜ੍ਹੀ ਬੈਠੀ, ਸਾਰਾ ਟੋਕਰਾ ਭਰਿਆ ਹੁੰਦਾ, ਖੰਡਾ ਦਿੰਦੀ ਹੈਗੀ ਚੜ੍ਹ ਕੇ ਹਰੇ ਨੂੰ, ਨਾ ਟੋਕਰਾ ਚੱਕਣ ਦਿੰਦੀ ਆ, ਨਾ ਕੋਈ ਕੰਮ ਕਰਨ ਦਿੰਦੀ ਆ, ਆਪ ਹੀ ਸਾਰੀ ਦਿਹਾੜੀ ਮਸਤੀ ਕਰਦੀਆਂ ਰਹਿੰਦੀਆਂ ਨੇ ਇਹ ਦੋਨੇ। ਉਹ ਦੇਖ, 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 ਉਹ ਦੇਖ, ਉਹ ਦੇਖ, ਮੇਰੇ ਟੋਕਰਾ ਸਾਰਾ ਖਰਾਬ ਕਰਤਾ ਬਿਲਕੁਲ। ਇਹ ਛਿੱਤਰ ਖਾਣੇ ਨੇ ਟਿੱਡੀ ਜੀ ਨਾ, ਜਿੰਨੀ ਕਿ ਨਿੱਕੀ ਹੈਗੀ ਉਨੀ ਤਿੱਖੀ ਹੈਗੀ। ਆਹ ਦੇਖ ਕਿਵੇਂ ਟੋਕਰਾ ਦਾ ਵੀ ਮੱਝਾਂ ਨੂੰ ਪਾਉਣਾ, ਆਪ ਦੋਨੇ ਮਾਵਾਂ ਧੀਆਂ ਲੇਟੀਆਂ ਪਈਆਂ, ਦੇਖ ਕਿੱਦਾਂ। ਹੁਣ ਥੱਕ ਗਈ, ਹੁਣ ਪਰਲੀ ਸਾਈਡ ਫਿਰਦੀ ਹੈਗੀ। ਚੱਲ ਵੀ ਦੇਖੀ, ਦੇਖੀ ਵੀ ਮਾੜਾ ਮੋਟਾ ਜਿਹੜਾ ਇੱਥੇ ਖਿੰਡਿਆ ਪਿਆ ਇਹ ਵੀ ਖੰਡਾ ਦਾਂ ਮੈਂ। ਚੱਲ, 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 ਲੈ, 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 ਪੰਗੇ ਖਾ, ਖਾ। ਇੱਥੇ ਪਤਾ ਨਹੀਂ ਕੀ ਹੈ, ਇੱਥੇ ਕਿਹੜਾ ਖਜ਼ਾਨਾ ਦੱਬਿਆ, ਕਿਹੜਾ ਕੱਢਣ ਲੱਗੀ ਹੈਗੀ। ਹੋ ਗਈ ਜਿੰਮੀ ਹੁਣ। ਉਹ ਦੇਖ, ਉਹਦੇ ਵੀ ਛਿੱਤਰ ਫੇਰਨ ਵਾਲੇ, ਸਾਰਾ ਹਰਾ ਖੰਡਾ ਦਿੰਦੀਆਂ ਨੇ ਦੋਨੇ, ਜਮਾਂ ਨਹੀਂ ਇਕੱਠਾ ਕਰਨ ਦਿੰਦੀਆਂ ਹੈਗੀਆਂ। ਚੱਲ, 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 ਇਹਦੇ ਮਾਰ, ਮਾਰ ਦੰਦਾ, ਮਾਰ, ਮਾਰ, ਕਰ, ਖਿੱਚ ਲੈ ਕੰਨ, ਕੰਨ ਫੜ ਕੇ ਖਿੱਚ ਲੈ, ਵੜ ਗਈ ਉਹਦੇ ਨੀਚੇ। ਹੁਣ ਗਈ ਉਹਦੇ ਨੀਚੇ ਵੀ ਪਤਾ ਛਿੱਤਰ ਪੈਣਗੇ ਹੁਣ। ਜੋ ਛਿੱਤਰ ਪੈਂਦੇ ਨੇ ਤਾਂ ਨੀਚੇ ਵੜ ਜਾਂਦੀ ਹੈ ਇਹ। ਉਹ ਖੰਡਾ ਦੇ, ਖੰਡਾ ਦੇ, ਖੰਡਾ ਦੇ, ਦੇਖ ਲੈ ਹਨਾ, ਤੇਰੇ ਲਈ ਨਹੀਂ ਇਹ ਮੱਝਾਂ ਨੇ ਖਾਣਾ ਕਿ ਵੀ ਹਾਂ ਵੀ ਪਾ ਕੇ ਅੰਦਰ ਟੋਕਰਾ ਭਰ ਕਿਉਂ ਦਿੱਤਾ ਗਾ। ਖਿੱਚ ਲੈ, ਹਾਂ, ਖਿੱਚ, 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 ਕੰਨ ਫੜ ਕੇ ਖਿੱਚ, ਸਿੱਟ ਲੈ, ਵਧੀਆ, ਆਹ ਕੀਤਾ, ਵਾਹ, ਵਾਹ, ਵਾਹ। ਟਿਕਦੀ ਨਹੀਂ ਹੈਗੀ, ਵੀ ਪਤਾ ਵੀ ਤੇ ਮੇਰੇ ਤਾਂ ਛਿੱਤਰ ਪੈਂਦੇ ਰਹੇ ਨੇ, ਵੀ ਤੂੰ ਵੀ ਟਿਕ ਜਾਗਾ। ਦੇਖ, ਦੇਖ, ਨਿੱਕੀ ਜੀ ਟਿੱਡੀ, ਕੰਨ ਤੋਂ ਤਾਂ ਐਂ ਫੜ ਕੇ ਸਿੱਟਿਆ, ਵਧੀਆ ਸਿੱਟ ਲੈ, ਫਿਰ ਸਿੱਟ ਲੈ ਕੰਨ ਤੋਂ ਫੜ ਕੇ। ਹੁਣ ਰਾਤ ਹੋ ਗਈ ਹੈਗੀ, ਉਹ ਬੈਠੀ ਆ, ਉੱਧਰੋਂ ਹਟੀ ਤਾਂ ਇੱਥੇ ਆ ਗਈ। ਪਤਾ ਨਹੀਂ ਕੀ ਚੱਕੀ ਫਿਰਦੀ ਆ, ਕੀ ਖਾਈ ਜਾਂਦੀ ਹੈਗੀ, ਸਾਰੀ ਦਿਹਾੜੀ ਟਿਕਦੀ ਨਹੀਂ ਹੈਗੀ। ਆ ਦੇਖ, ਆ ਪਤਾ ਨਹੀਂ ਕੀ ਆ, ਕੀ ਲੱਭਿਆ, ਪਤਾ ਨਹੀਂ ਕੀ ਨਹੀਂ ਲੱਭਿਆ ਹੈਗਾ। ਉਹ ਦੇਖ, ਦੇਖ, ਹਿਲਦੀ ਨਹੀਂ ਹੈਗੀ, ਜਿੱਥੇ ਬਹਿ ਜੂਗੀ ਅੱਧੀ ਰਾਤ ਹੋ ਜਾਂਦੀ ਹੈ, ਫਿਰ ਹਿਲਣਾ ਨਹੀਂ ਹੈਗਾ। ਮਸਤੀ ਕਰੂ ਇੰਨੀ ਕਰਦੀ ਹੈ ਸਾਰਾ ਦਿਨ, ਇੱਕ ਮਿੰਟ ਨਹੀਂ ਟਿਕਦੀ ਹੈਗੀ। ਕਰ ਦਿਓ ਸਾਡੀ ਸਵੀਟ ਜਿੰਮੀ ਨੂੰ ਲਾਈਕ।